ਦੁਨੀਆ ਦੇ ਸਾਰੇ ਧਰਮ ਜਾਤ ਪਾਤ ਨੂੰ ਛੱਡ ਕੇ ਇੱਕੋ ਮਾਲਕ ਨੂੰ ਮੰਨਣ ਅਤੇ ਮਨੁੱਖਤਾ ਦੀ ਸੇਵਾ ਕਰਨ ਦੀ ਸਿੱਖਿਆ ਦਿੰਦੇ ਹਨ। ਤੌਰ ਤਰੀਕੇ ਭਾਵੇਂ ਵੱਖ-ਵੱਖ ਹੋਣ, ਪਰ ਸਿੱਖਿਆ ਸਭ ਧਰਮਾਂ ਦੀ ਇੱਕੋ ਹੀ ਹੈ। ਸਾਡੇ ਦੇਸ਼ ਦਾ ਸੰਵਿਧਾਨ ਵੀ ਸਭ ਧਰਮਾਂ ਦਾ ਆਦਰ ਕਰਦੇ ਹੋਏ ਸਭ ਨੂੰ ਪਿਆਰ ਕਰਨ ਅਤੇ ਇੱਕ ਹੋ ਕੇ ਰਹਿਣ ਦਾ ਸੰਦੇਸ਼ ਦਿੰਦਾ ਹੈ। ਹੁਣ ਅਸੀਂ ਤੁਹਾਡੇ ਸਾਹਮਣੇ ਇੱਕ ਅਜਿਹੀ ਮਿਸਾਲ ਪੇਸ਼ ਕਰਨ ਜਾ ਰਹੇ ਹਾਂ ਜੋ ਤੁਸੀਂ ਨਾ ਕਦੇ ਦੇਖੀ ਹੋਵੇਗੀ ਤੇ ਨਾ ਹੀ ਸੁਣੀ, ਜਿਸ ਨੂੰ ਜਾਣ ਕੇ ਤੁਹਾਡੀ ਹੈਰਾਨਗੀ ਦੀ ਕੋਈ ਹੱਦ ਨਹੀਂ ਰਹੇਗੀ। ਤੁਹਾਨੂੰ ਜਾਣ ਕੇ ਧਰਮ ਦਾ ਅਸਲ ਪਰਿਭਾਸ਼ਾ ਸਮਝ ਆ ਜਾਵੇਗੀ। ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਵੇਗੀ ਕਿ ਧਰਮ ਆਖਿਰ ਹੁੰਦਾ ਕੀ ਹੈ। ਇਹ ਮਿਸਾਲ ਦੇ ਰਹੇ ਹਨ ਰਾਧਾ ਸੁਆਮੀ ਸਤਸੰਗ ਘਰ, ਜੋ ਅਜੋਕੇ ਮਨੁੱਖ ਦੀ ਧਰਮ ਪ੍ਰਤੀ ਸੋਚ ਹਮੇਸ਼ਾ ਲਈ ਬਦਲ ਕੇ ਰੱਖ ਦੇਵੇਗੀ। ਇਸ ਦੇ ਨਾਲ ਹੀ ਦੇਖੋ ਸਾਡੀ ਖਾਸ ਰਿਪੋਰਟ। ਜਿੱਥੇ ਕਰੋਨਾ ਵਾਇਰਸ ਨੇ ਪੂਰੀ ਦੁਨੀਆ ਦੀ ਤਸਵੀਰ ਬਦਲ ਕੇ ਰੱਖ ਦਿੱਤੀ ਹੈ, ਹਰ ਕੋਈ ਡਰ ਦੇ ਮਾਰੇ ਆਪੋ ਆਪਣੇ ਘਰ 'ਚ ਦੁਬਕ ਕੇ ਬੈਠਾ ਹੈ, ਉੱਥੇ ਇੱਕ ਨਵੀਂ ਤਸਵੀਰ ਪੇਸ਼ ਕਰਕੇ ਪੂਰੀ ਮਨੁੱਖਤਾ ਲਈ ਇੱਕ ਸਿੱਖਿਆਦਾਇਕ ਮਿਸਾਲ ਪੇਸ਼ ਕਰ ਕੀਤੀ ਹੈ ਰਾਧਾ ਸੁਆਮੀ ਸਤਸੰਗ ਘਰ ਨੇ। ਇੱਥੇ ਅੱਜ ਕੱਲ੍ਹ ਸਤਸੰਗ ਨਹੀਂ ਹੁੰਦਾ, ਬਲਕਿ ਪੰਜ ਟਾਈਮ ਨਮਾਜ਼ ਅਦਾ ਕੀਤੀ ਜਾਂਦੀ ਹੈ। ਰਮਜ਼ਾਨ ਦੇ ਚੱਲਦਿਆਂ ਇੱਥੇ ਰੋਜ਼ੇ ਰੱਖੇ ਜਾ ਰਹੇ ਨੇ। ਇਹ ਨਜ਼ਾਰਾ ਜੋ ਤੁਸੀਂ ਦੇਖ ਰਹੇ ਹੋ, ਇਹ ਕਿਸੇ ਮਸਜਿਦ, ਮਦਰਸੇ ਜਾਂ ਈਦਗਾਹ ਦੀਆਂ ਨਹੀਂ। ਇਹ ਨਜ਼ਾਰਾ ਹੈ ਸਹਾਰਨਪੁਰ ਦੇ ਰਾਧਾ ਸੁਆਮੀ ਸਤਸੰਗ ਘਰ ਦਾ, ਜਿੱਥੇ ਵੱਡੀ ਗਿਣਤੀ 'ਚ ਲੋਕ ਨਮਾਜ਼ ਅਦਾ ਕਰ ਰਹੇ ਹਨ ਅਤੇ ਰਮਜ਼ਾਨ ਦੇ ਚੱਲਦਿਆਂ ਰੋਜ਼ੇ ਰੱਖ ਰਹੇ ਹਨ। ਇਹ ਕੋਈ ਸਤਸੰਗੀ ਨਹੀਂ, ਬਲਕਿ ਮੁਸਲਮਾਨ ਭਰਾ ਹੀ ਹਨ। ਕਰੋਨਾ ਵਾਇਰਸ ਦੇ ਭੈ ਕਰਕੇ ਦੁਨੀਆ ਦੇ ਧਾਰਮਿਕ ਅਸਥਾਨ ਬੰਦ ਨੇ। ਭਾਵੇਂ ਰਮਜ਼ਾਨ ਦਾ ਮਹੀਨਾ ਹੀ ਕਿਉਂ ਨਾ ਹੋਵੇ, ਸਾਰੀਆਂ ਮਸੀਤਾਂ, ਮਦਰਸੇ ਬੰਦ ਕਿਉਂ ਨਾ ਹੋਣ, ਦੁਨੀਆ ਦੇ ਮੁਸਲਮਾਨ ਇਹ ਜਾਣ ਕੇ ਹੈਰਾਨ ਹੋ ਜਾਣਗੇ ਕਿ ਇਹ ਦੁਨੀਆ ਦਾ ਉਹ ਸਥਾਨ ਹੈ ਜੋ ਕੋਈ ਮਸਜਿਦ ਜਾਂ ਮਦਰਸਾ ਨਹੀਂ, ਪਰ ਫਿਰ ਵੀ ਇੱਥੇ ਨਮਾਜ਼ ਵੀ ਅਦਾ ਕੀਤੀ ਜਾ ਰਹੀ ਹੈ ਅਤੇ ਰੋਜ਼ੇ ਵੀ ਰੱਖੇ ਜਾ ਰਹੇ ਨੇ। ਸਤਸੰਗ ਘਰ ਵਿਖੇ ਰਮਜ਼ਾਨ ਦੇ ਮਹੀਨੇ ਨੂੰ ਧਿਆਨ 'ਚ ਰੱਖਦੇ ਹੋਏ ਤਿਆਰੀਆਂ ਕੀਤੀਆਂ ਗਈਆਂ ਹਨ। ਰੋਜ਼ੇ ਰੱਖਣ ਵਾਲਿਆਂ ਲਈ ਰੋਜ਼ਾਨਾ ਸਵੇਰੇ ਸਹਿਰੀ ਅਤੇ ਸ਼ਾਮ ਨੂੰ ਇਫਤਾਰ ਦਾ ਇੰਤਜ਼ਾਮ ਕੀਤਾ ਜਾਂਦਾ ਹੈ। ਤੁਸੀਂ ਹੈਰਾਨ ਹੁੰਦੇ ਹੋਵੋਗੇ ਕਿ ਇੱਥੇ ਅਜਿਹਾ ਕਿਉਂ ਹੋ ਰਿਹਾ ਹੈ। ਸਤਸੰਗੀਆਂ ਨੂੰ ਇਹ ਕੀ ਹੋ ਗਿਆ ਜੋ ਅੱਜ ਅਜਿਹਾ ਕਰ ਰਹੇ ਹਨ? ਦਰਅਸਲ ਕਰੋਨਾ ਮਹਾਮਾਰੀ ਦੇ ਚੱਲਦਿਆਂ ਦੇਸ਼ 'ਚ ਲਾਕਡਾਊਨ ਅਤੇ ਕਰਫਿਊ ਦਾ ਹੁਕਮ ਹੋਇਆ ਤਾਂ ਡੇਰਾ ਰਾਧਾ ਸੁਆਮੀ ਦੇ ਮੁਖੀ Baba Gurinder Singh Dhillon ਨੇ ਮਨੁੱਖਤਾ ਦੇ ਹਿੱਤ 'ਚ ਇਹ ਐਲਾਨ ਕੀਤਾ ਸੀ ਕਿ ਸਰਕਾਰ ਜੇ ਚਾਹੇ ਤਾਂ ਡੇਰਾ ਸਤਸੰਗ ਘਰ ਦਾ ਇਸਤੇਮਾਲ ਕਰ ਸਕਦੀ ਹੈ।
ਇਸ ਦੇ ਚੱਲਦਿਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਾਹਰੋਂ ਆਉਣ ਵਾਲੇ ਹਜ਼ਾਰਾਂ ਲੋਕਾਂ ਨੂੰ ਇੱਥੇ ਇਕਾਂਤਵਾਸ ਲਈ ਰੱਖਿਆ ਹੋਇਆ ਹੈ, ਜਿਨ੍ਹਾਂ ਵਿੱਚ ਵੱਡੀ ਗਿਣਤੀ ਵਿੱਚ ਮੁਸਲਮਾਨ ਭਰਾ ਅਤੇ ਉਹਨਾਂ ਦੇ ਪਰਿਵਾਰ ਹਨ। ਸਬੱਬ ਦੇ ਨਾਲ ਰਮਜ਼ਾਨ ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲਾਂ ਹੀ ਇਹਨਾਂ ਨੂੰ ਇੱਥੇ ਲਿਆਇਆ ਗਿਆ। ਇਹਨਾਂ ਦੇ ਚਿਹਰਿਆਂ ਤੇ ਜਦ ਪਰੇਸ਼ਾਨੀ ਦੇਖੀ ਤਾਂ ਸੇਵਾਦਾਰਾਂ ਨੇ ਕਾਰਨ ਪੁੱਛਿਆ। ਮੁਸਲਮਾਨ ਭਰਾਵਾਂ ਨੇ ਰਮਜ਼ਾਨ ਦੇ ਚੱਲਦਿਆਂ ਰੋਜ਼ੇ ਰੱਖਣ ਅਤੇ ਨਮਾਜ਼ ਅਦਾ ਕਰਨ ਦਾ ਜ਼ਿਕਰ ਕੀਤਾ। ਇਹ ਸਭ ਜਾਣ ਕੇ ਸਤਸੰਗ ਘਰ ਦੇ ਪ੍ਰਬੰਧਕਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਰੋਜ਼ੇ ਰੱਖੋ, ਇਬਾਦਤ ਕਰੋ, ਬਾਕੀ ਦੀ ਤੁਹਾਡੀ ਸੇਵਾ ਅਸੀਂ ਮਰਿਆਦਾ 'ਚ ਰਹਿੰਦੇ ਹੋਏ ਕਰਦੇ ਰਹਾਂਗੇ। ਜਿਸ ਤੋਂ ਬਾਅਦ ਇਹ ਲੋਕ ਪੰਜ ਸਮੇਂ ਦੀ ਨਮਾਜ਼ ਵੀ ਅਦਾ ਕਰ ਰਹੇ ਨੇ ਅਤੇ ਰੋਜ਼ੇ ਵੀ ਰੱਖ ਰਹੇ ਹਨ। ਸਤਸੰਗ ਘਰ ਦੇ ਸੇਵਾਦਾਰ ਖੁਦ ਸਵੇਰੇ 3 ਵਜੇ ਸਹਿਰੀ ਮਤਲਬ ਖਾਣਾ ਬਣਾ ਕੇ ਉਹਨਾਂ ਨੂੰ ਜਗਾ ਦਿੰਦੇ ਹਨ ਅਤੇ ਸ਼ਾਮ ਨੂੰ ਇਫਤਾਰ ਮਤਲਬ ਰੋਜ਼ਾ ਖੋਲ੍ਹਣ ਦਾ ਪ੍ਰਬੰਧ ਵੀ ਕਰਦੇ ਹਨ। ਖਾਸ ਗੱਲ ਇਹ ਹੈ ਕਿ ਸਤਸੰਗ ਘਰ ਦੇ ਪ੍ਰਬੰਧਕ ਅਤੇ ਸੇਵਾਦਾਰ ਉਹਨਾਂ ਨੂੰ ਸੋਸ਼ਲ ਡਿਸਟੈਂਸਿੰਗ ਮਤਲਬ ਸਮਾਜਿਕ ਦੂਰੀ ਅਤੇ ਮੈਡੀਕਲ ਦੇ ਸਾਰੇ ਜ਼ਰੂਰੀ ਨਿਯਮਾਂ ਦੀ ਪਾਲਣਾ ਕਰਵਾ ਰਹੇ ਹਨ। ਸ਼ਾਇਦ ਦੁਨੀਆ ਦੇ ਇਤਿਹਾਸ 'ਚ ਪਹਿਲੀ ਵਾਰ ਅਜਿਹਾ ਹੋ ਰਿਹਾ ਹੋਵੇਗਾ ਕਿ ਕਿਸੇ ਹੋਰ ਧਰਮ ਦੇ ਲੋਕ ਕਿਸੇ ਦੂਸਰੇ ਧਰਮ ਦੇ ਧਾਰਮਿਕ ਸਥਾਨ ਤੇ ਆਪਣੇ ਧਰਮ ਅਨੁਸਾਰ ਇਬਾਦਤ ਕਰ ਰਹੇ ਹੋਣ। ਰੱਬ, ਪਰਮਾਤਮਾ, ਅੱਲਾ, ਵਾਹਿਗੁਰੂ ਸਭ ਇੱਕ ਹੈ, ਪਰ ਫਿਰ ਵੀ ਕੋਈ ਮੰਦਰ ਜਾਂ ਗੁਰਦੁਆਰੇ ਵਿੱਚ, ਮਸਜਿਦ ਵਿੱਚ ਉਸੇ ਇੱਕ ਰੱਬ ਦੀ ਪੂਜਾ ਕੋਈ ਦੂਜਾ ਨਹੀਂ ਕਰ ਸਕਦਾ, ਪਰ ਜਿਸ ਦੀ ਦੁਨੀਆ 'ਚ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ, ਇਹੋ ਜਿਹੀ ਮਿਸਾਲ ਰਾਧਾ ਸੁਆਮੀ ਸਤਸੰਗ ਘਰ ਨੇ ਪੇਸ਼ ਕੀਤੀ ਹੈ। ਅਸਲ ਵਿੱਚ ਰਾਧਾ ਸੁਆਮੀ ਸਤਸੰਗ ਘਰ ਇਸ ਮਿਸਾਲ ਰਾਹੀਂ ਇਨਸਾਨਾਂ ਨੂੰ ਇਹ ਸਿੱਖਿਆ ਦੇ ਰਹੇ ਹਨ ਕਿ ਪਰਮਾਤਮਾ, ਖੁਦਾ, ਵਾਹਿਗੁਰੂ ਸਭ ਇੱਕ ਹੈ, ਸਭ ਉਸਦੇ ਹੀ ਘਰ ਹਨ। ਉਸ ਦੀ ਭਗਤੀ ਕਿਤੇ ਵੀ ਬੈਠ ਕੇ ਕੀਤੀ ਜਾ ਸਕਦੀ ਹੈ। ਧਰਮ ਰੱਬ ਨੇ ਨਹੀਂ, ਇਨਸਾਨਾਂ ਨੇ ਬਣਾਏ ਹਨ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਇੱਕੋ ਮਾਲਕ ਦੇ ਬੱਚੇ ਹਨ ਅਤੇ ਉਸ ਪਰਮਾਤਮਾ ਅੱਲਾ ਦੀ ਨਜ਼ਰ ਵਿੱਚ ਸਭ ਇੱਕ ਸਮਾਨ ਹਨ।
ਕੋਰੋਨਾ ਵਾਇਰਸ ਕਰਕੇ ਦੁਨੀਆ 'ਚ ਆਈ ਇਸ ਔਖੀ ਘੜੀ ਨੂੰ ਉਸ ਮਾਲਕ ਦੀ ਬੰਦਗੀ ਅਤੇ ਉਸਤਤ ਨਾਲ ਹੀ ਨਜਿੱਠਿਆ ਜਾ ਸਕਦਾ ਹੈ।
ਇਸ ਸੰਬੰਧ ਵਿੱਚ ਜਦ ਅਸੀਂ ਰਾਧਾ ਸੁਆਮੀ ਸਤਸੰਗ ਘਰ ਸਹਾਰਨਪੁਰ ਦੇ ਪ੍ਰਬੰਧਕਾਂ ਨਾਲ ਸੰਪਰਕ ਕਰਕੇ ਫੋਨ ਤੇ ਇੰਟਰਵਿਊ ਦੇਣ ਲਈ ਗੱਲਬਾਤ ਕੀਤੀ, ਤਾਂ ਉਹਨਾਂ ਨੇ ਬੜੇ ਹੀ ਪਿਆਰ ਨਾਲ ਇਹ ਕਹਿ ਕੇ ਇੰਟਰਵਿਊ ਦੇਣ ਤੋਂ ਇਨਕਾਰ ਕਰ ਦਿੱਤਾ ਕਿ ਉਹਨਾਂ ਨੂੰ ਸੇਵਾ ਕਰਕੇ ਦਿਖਾਵਾ ਕਰਨ ਦਾ ਹੁਕਮ ਨਹੀਂ। Bureau report, SMZ News.